ਪੂਰੇ ਦੇਸ਼ ਵਿੱਚ ਮਾਨਸੂਨ ਦੀ ਬਾਰਿਸ਼ ਜਾਰੀ ਹੈ 10 ਅਗਸਤ ਦੀ ਸ਼ੁਰੂਆਤ ਤੋਂ ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ ਐਨਸੀਆਰ, ਉੱਤਰ ਪ੍ਰਦੇਸ਼ ਅਤੇ ਬਿਹਾਰ ਸਮੇਤ ਦੇਸ਼ ਦੇ ਜਾਤਾਂ ਰਾਜਾਂ ਵਿੱਚ ਮੀਂਹ ਨੇ ਤੇਜ਼ ਬਾਰਿਸ਼ ਹੋਈ ਦੱਸਦੇ ਕਿ ਹਿਮਾਚਲ ਵਿੱਚ ਹੋਈ ਬਾਰਿਸ਼ ਕਾਰਨ ਪੰਜਾਬ ਲਈ ਆਫਤ ਬਣ ਸਕਦੀ ਹੈ ਮੌਸਮ ਵਿਭਾਗ ਨੇ ਪੰਜਾਬ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਹਿਮਾਚਲ ਪ੍ਰਦੇਸ਼, ਪੱਛਮੀ ਬੰਗਾਲ ਦੇ ਉੱਤਰੀ ਹਿੱਸੇ ਅਤੇ ਪੂਰੇ ਖੇਤਰ ਵਿੱਚ ਭਾਰੀ ਬਾਰਿਸ਼ ਲਈ ਸੰਗਤਰੀ ਚਤਾਵਨੀ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਕਿਹਾ ਕਿ ਅਗਲੇ 48 ਘੰਟਿਆਂ ਲਈ ਪੰਜਾਬ ਹਰਿਆਣਾ ਚੰਡੀਗੜ੍ਹ ਦਿੱਲੀ ਐਨਸੀਆਰ ਵਿੱਚ ਹਲਕੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ ਮਸ਼ਹੂਰ ਪੰਜਾਬੀ ਗਾਇਕ ਹਰਭਜਨ ਮਾਨ ਦੀ ਕਾਰ ਕੁਰਕ ਖੇਤਰ ਦੇ ਪਿਪਲੀ ਫਲਾਈਓਵਰ ਤੇ ਹਾਸਤਗ੍ਰਸਤ ਹੋ ਗਈ ਹਰਭਜਨ ਮਾਨ ਦਿੱਲੀ ਵਿੱਚ ਸ਼ੋਅ ਕਰਨ ਤੋਂ ਬਾਅਦ ਚੰਡੀਗੜ੍ਹ ਵਾਪਸ ਜਾ ਰਹੇ ਸਨ ਇਸ ਦੌਰਾਨ ਪਿਪਲੀ ਫਲਾਈਓਵਰ ਉਤੇ ਹਰਭਜਨ ਮਾਨ ਦੀ ਕਾਰ ਡਾਇਵਾਇਡਰ ਨਾਲ ਟਕਰਾ ਗਈ ਜਿਸ ਕਾਰਨ ਕਾਰ ਪਲਟ ਗਈ ਪ੍ਰਾਪਤ ਜਾਣਕਾਰੀ ਅਨੁਸਾਰ ਹਰਭਜਨ ਮਾਨ ਨੂੰ ਕੋਈ ਸੱਟ ਨਹੀਂ ਲੱਗੀ ਉਨ੍ਹਾਂ ਦੇ ਸੁਰੱਖਿਆ ਗਾਰਡ ਜ਼ਖਮੀ ਹੋ ਗਏ ਸਨ ਚਸ਼ਮਜੀਤਾਂ ਅਨੁਸਾਰ ਹਰਪ੍ਰਜਨਮਾਨ ਦੇ ਨਾਲ ਉਹਨਾਂ ਦਾ ਮੈਨੇਜਰ ਡਰਾਈਵਰ ਅਤੇ ਸੁਰੱਖਿਆ ਗਾਰਡ ਸਨ ਯਾਨੀ ਕਿ ਕਾਰ ਵਿੱਚ ਕੁੱਲ 4 ਲੋਕ ਸਨ ਹਾਦਸੇ ਦੇ ਕੁਝ ਦੇਰ ਬਾਅਦ ਹਰਪ੍ਰਜਨਮਾਨ ਚੰਡੀਗੜ੍ਹ ਲਈ ਰਵਾਨਾ ਹੋ ਗਏ ਨਵਜੋਤ ਕੋਰ ਸਿੱਧੂ ਨਾਲ ਹੋਈ ਕਰੋੜਾਂ ਰੁਪਏ ਦੀ ਠੱਗੀ ਦੇ ਮਾਮਲੇ ਵਿੱਚ ਨਵੀਂ ਅਪਡੇਟ ਸਾਹਮਣੇ ਆਈ ਦਰਅਸਲ ਇਸ ਮਾਮਲੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੋਖਾ ਧੜੀ ਦੇ ਮਲਜ਼ਮ ਨੂੰ ਭਾਰਤ ਲਿਆਉਣ ਦੇ ਹੁਕਮ ਜਾਰੀ ਕੀਤੇ ਹਨ ਹਾਈ ਕੋਰਟ ਵੱਲੋਂ ਕਿਹਾ ਗਿਆ ਹੈ ਕਿ ਇਸ ਮਾਮਲੇ ਵਿੱਚ ਦੁਬਾਰਾ ਗगनਦੀਪ ਸਿੰਘ ਨੂੰ ਭਾਰਤ ਲਿਆਂਦਾ ਜਾਵੇ ਦਰਅਸਲ 2019 ਵਿੱਚ ਨਵਜੋਤਕਰ ਸਿੱਧੂ ਨਾਲ ਜਿਰਕਪੁਰ ਵਿੱਚ ਪ੍ਰਾਪਰਟੀ ਵਿੱਚ ਨਿਵੇਸ਼ ਨੂੰ ਲੈ ਕੇ ਝਾਂਸਾ ਦੇ ਕੇ 10 ਕਰੋੜ 35 ਲੱਖ ਰੁਪਏ ਦੀ ਠੱਗੀ ਗगनਦੀਪ ਸਿੰਘ ਵੱਲੋਂ ਕੀਤੀ ਗਈ ਸੀ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਅਗਲੇ ਮੰਗਲਵਾਰ ਤੱਕ ਸਮਾਂ ਦਿੱਤਾ ਗਿਆ ਸੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੰਦੇ ਹੋਏ ਕਿਹਾ ਕਿ ਦੁਬਈ ਵਿੱਚ ਲੁਕੇ ਹੋਏ ਮਲਜਮ ਗਗਨਦੀਪ ਸਿੰਘ ਨੂੰ ਭਾਰਤ ਲਿਆਂਦਾ ਜਾਵੇ ਇਸ ਦੇ ਨਾਲ ਹੀ ਉਹਨਾਂ ਦਾ ਪਾਸਪੋਰਟ ਜਮ੍ਹਾਂ ਕਰਵਾਉਂਦੇ ਹੇਕ ਉਪੰਦੇਤੇ ਗਏ ਹਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਉਹਨਾਂ ਦੇ ਨਾਲ ਡੀਜੀਪੀ ਗੌਰਵ ਯਾਦਵ ਅਤੇ ਹੋਰ ਅਧਿਕਾਰੀ ਵੀ ਪਹੁੰਚੇ ਪੰਜਾਬ ਭਰ ਵਿੱਚ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸਮੀਖਿਆ ਕੀਤੀ ਗਈ ਅਤੇ ਨਸ਼ੇ ਦੇ ਖਿਲਾਫ ਯੁੱਧ ਵਿੱਚ ਜਿਨ੍ਹਾਂ ਲੋਕਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਦਾ ਸਨਮਾਨ ਕੀਤਾ ਗਿਆ ਤੁਪੂ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿਗੇ ਅੱਜ ਆਪ ਨੂੰ ਨਹੀਂ ਪਤਾ ਲੱਗਦਾ ਸੁਖਵੀਰ ਬਾਦਲ ਨੂੰ ਮੈਂ ਕੀ ਕਹਿ ਗਿਆ ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਕੌਣ ਵਾਲਾ ਸ਼੍ਰੋਮਣੀ ਕਾਲੀ ਦਾ ਲੈ ਉਹ ਨਹੀਂ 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 ਆ ਨਹੀਂ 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 ਉਹ ਲੈ ਬਾਬਾ ਨਾ ਕਾਂਗਰਸ ਹੈ ਲੈ ਆਪ ਹੀ ਕਹਿੰਦਾ ਅੱਛਾ ਉਹਨੇ ਚਰਚ ਉਹਨੇ ਜਿਹੜੇ ਮਾਗਰ ਖੜੇ ਹੁੰਦੇ ਨੇ ਉਹਨਾਂ ਨੂੰ ਜਕਾਰਾ ਗੱਡ ਦਿੰਦੇ ਨੇ ਉਹਨਾਂ ਨੇ ਕਿਹਾ ਸੋਚਦਾ ਹੁੰਦਾ ਵੀ ਕੀ ਬੋਲਦਾ ਓ ਬੋਲ ਸੋਨਣਾ ਬਚਾਵੇ ਹੋ ਰੱਬ ਇਹਨਾਂ ਤੋਂ ਉਹ ਧੱਗੇ ਮਸਾਲਾ ਇਹਨੇ ਮਸਾਲਾ ਇਹਨੇ ਚੱਚੜ ਬਣੇ ਹੋਏ ਸੀ ਖੂਨ ਪੀ ਜਾਂਦੇ ਸੀ ਹੁਣ ਪੰਜਾਬ ਨੂੰ ਰੰਗ ਭਰਾਂਗੇ ਪੰਜਾਬ ਚ ਰੰਗਲਾ ਪੰਜਾਬ ਬਣਾਵਾਂਗੇ ਇਹ ਸਹਿਯੋਗ ਬੁਰਸ਼ ਜਿਹੜੇ ਨੇ ਉਹ ਤੁਹਾਡੇ ਹੱਥਾਂ ਚ ਨੇ ਜਿਹੜਾ ਮਰਜੀ ਰੰਗ ਖੇਡਾਂ ਵਾਲਾ ਰੰਗ ਵੀ ਭਰਾਂਗੇ ਆ ਹੁਣੇ-ਹੁਣੇ ਇੱਥੇ ਆ ਪਿੰਡਾਂ ਦੇ ਵਿੱਚ ਹੀ ਬਹੁਤ ਬੰਦੇ ਸ਼ਕੀਨ ਰਹਿੰਦੇ ਆ ਬੈਲ ਗੱਡੀਆਂ ਵਾਲਾ ਕਬੂਤਰਾ ਵਾਲਾ ਪ੍ਰੋਗਰਾਮ ਕੀਤਾ ਸੀ ਤੁਸੀਂ ਦੇਖੋ ਕਿੰਨਾ ਕਿੰਨਾ ਲੋਕ ਆਏ ਉਹ ਬਰਾਸਤੀ ਖੇਡਾਂ ਸਾਡੀਆਂ ਸਾਡੀਆਂ ਬਰਾਸਤੀ ਖੇਡਾਂ ਨੇ ਉਹ ਉਹ ਖੋਲਤਾ ਪਾ ਕਾਨੂੰਨ ਲੋਕ ਕਹਿੰਦੇ ਜੀ ਸਾਡਾ ਤਾਂ ਜਾਨ ਪੈ ਗਈ ਸਾਡੇ ਟੂਰਨਾਮੈਂਟਾਂ ਚ ਜਾਨ ਪੈ ਗਈ ਸਾਡੀਆਂ ਖੇਡਾਂ ਚ ਸੋ ਇਸ ਕਰਕੇ ਜੋ ਲੋਕਾਂ ਦੇ ਹੱਕ ਚ ਹੋਊਗਾ ਚਾਹੇ ਉਹ 10 ਸਾਲ ਪੁਰਾਣਾ ਫੈਸਲਾ ਹੋਵੇ ਤੇ 20 ਸਾਲ ਹੋਵੇ ਅਸੀਂ ਉਹ ਲੋਕਾਂ ਦੇ ਹੱਕ ਵਾਲਾ ਫੈਸਲਾ ਹੱਕ ਜੀ ਕਰਾਂਗੇ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇ ਕੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਆਪਾਂ ਕਹਿੰਦਾ ਸਭ ਬਾਈ ਖਿੱਚ ਜਦੋਂ ਕੋਈ ਬਹਿਂਦਾ ਹੋਵੇ ਜਦੋਂ ਕੋਈ ਬਹਿਣਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੂਇਸਕਰਕੇ ਬੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕਉਣ ਵਾਂਗੂ ਸੌਂਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਤੀਆਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜਾਤਾ ਮਿਲੂਗੀ ਜਿੱਡੇ ਮਰਜੀ ਵੱਡੇ ਹੋਣ ਜਿੱਡੀਆਂ ਮਰਜੀ ਸ਼ਿਫਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਵੈਂਗੜਾਂ ਦੀ ਤਰੀਓ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣ ਦੀ ਖਾਣੀ ਪੈਣੀ ਆ ਹੁਣ ਤਾਂ ਜਿੰਨੋਂ ਆਪਾਂ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗਣਾ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਚਾਹ ਪੋਣ ਨਹੀਂ ਨਾ ਪੋਣ ਨਾ ਪੈਂਦਾ ਵੀ ਇਹ ਆਲੂ ਕਿਹ ਅਜੇ ਵਿੱਚੋਂ ਵੀ ਕਦਾ ਆਲੂ ਹੀ ਫਸ ਜੇ ਕਿਤੇ ਭਾਈ ਲੋਕਾਂ ਮਿਹਲੇ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਬਾਜਵਾ ਆ ਗਿਆ ਕੈਪਟਨ ਅਮਰਿੰਦਰ ਆ ਗਿਆ 12-12 ਗਾਲਾਂ ਕੱਢਦੇ ਰਹੇ ਇਹਦਾ ਮਤਲਬ ਆ ਆਦੀ ਪਾਰਟੀ ਨੇ ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀਰੋ 7325 ਦਾ ਇਹਨਾਂ ਦਾ ਸਾਫ ਕਾਬਜ਼ਾ ਸੀ ਹੁਣ ਬਹੁਤ ਕੁਝ ਥੈ ਹੀ ਜਾਂਦਾ ਭਾਈ ਖੰਡਾਇ ਹੀ ਰੇ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਗੇ ਤੁਸੀਂ ਬਹੁਤ ਕੋਈ ਥੈ ਹੀ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਾ ਦੱਸ ਦੋ ਕੁਝ ਇੱਥੇ ਪਿਆ ਜੀ ਅਸੀਂ ਕਾ ਦੱਸ ਦੋ ਇਕੱਠੇ ਕਰੀ ਜਾਨੇ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆ ਚੱਕੋ ਜੀ ਇਤੁਬਾ ਟੋੜਾ ਕੰਮ ਨਹੀਂ ਇਹਨਾਂ ਨੂੰ ਇਹ ਅਸੀਂ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੋਈ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ ਪਰ ਪੀਨ ਦੀ ਬਹੁਤ ਬਾਰੀਕ ਹੈ ਸੋ ਵੀਰੋ ਮੈਨੂੰ ਲੱਗਦਾ ਵੀ ਆ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਆ ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ ਜੇ ਪੰਜਾਬ ਨੂੰ ਥੋੜਾ ਬੁਰੀ ਰੱਤੀ ਪਰ ਵੀ ਪਿਆਰ ਕਰਦੇ ਹੁੰਦੇ ਆਪਾਂ ਨੂੰ ਇਹੋ ਜਿਹਾ ਫੰਕਸ਼ਨ ਕਰਨੇ ਨਹੀਂ ਪੈਣੇ ਸੀ ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀ ਚਲੋ ਕਰ ਲਾਂਗੇ ਜੇ ਪੰਜਾਬ ਤੇ ਕੋਈ ਅਲਮਤ ਆਈਏ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ